Guru Nanak Sahib ਜਦੋਂ ਮੱਧ ਪ੍ਰਦੇਸ਼ ਦੇ ਜੰਗਲਾਂ 'ਚ ਗਏ ਨਾ, ਤੇ ਉੱਥੇ ਉਹ ਲੋਕ ਰਹਿੰਦੇ ਸਨ ਜਿਹੜੇ ਬੰਦਿਆਂ ਨੂੰ ਮਾਰ ਕੇ ਖਾ ਜਾਂਦੇ ਸੀਗੇ। ਲੁੱਟ ਲੈਣਾ ਓਪਰੇ ਬੰਦੇ ਨੂੰ, ਮਾਰ ਕੇ ਖਾ ਜਾਣਾ। ਅਸੀਂ ਕੋਡੇ ਰਾਖਸ਼ ਦੀ ਸਾਖੀ ਵੀ ਪੜ੍ਹਦੇ ਹਾਂ ਵੀ ਉਹਨੇ ਕੜਾਹਿਆ ਰੱਖਿਆ ਸੀ, ਤਲ ਲੈਂਦਾ ਸੀ ਬੰਦੇ ਜਿਉਂਦੇ ਨੂੰ ਹੀ। ਇੱਦਾਂ ਹੀ ਆ ਨਾ। ਅੱਜ ਵੀ ਜਿਹੜੇ ਡਰਾਈਵਰ ਵੀਰ ਨੇ ਟਰੱਕਾਂ ਦੇ, ਉਹ ਦੱਸਦੇ ਆ ਵੀ ਨਾਗਾਲੈਂਡ ਦੇ ਵਿੱਚ ਕੁਝ ਇਲਾਕੇ ਹੈਗੇ ਇਹੋ ਜਿਹੇ ਜਿੱਥੇ ਉਹ ਉੱਥੋਂ ਦੇ ਜਿਹੜੇ ਲੋਕ ਨੇ, ਜਦੋਂ ਓਪਰਾ ਬੰਦਾ ਵੇਂਹਦੇ ਆ ਨਾ, ਤੇ ਉਹ ਆਪਣੇ ਬੁੱਲ੍ਹਾਂ ਤੇ ਜੀਭ ਮਾਰਦੇ, ਕਹਿੰਦੇ ਵੀ ਇਹਦਾ ਮਾਸ ਬੜਾ ਸਵਾਦ ਬਣੂਗਾ। ਇੱਦਾਂ ਹੀ ਆ ਨਾ। ਅੱਜ ਵੀ ਇਹੋ ਜਿਹੇ ਲੋਕ ਹੈਗੇ ਆ। ਸਤਿਗੁਰੂ ਪਾਤਸ਼ਾਹ ਜਦੋਂ ਉਹਨਾਂ ਲੋਕਾਂ 'ਚ ਗਏ ਨਾ, ਤੇ ਕੁਝ ਸਮਾਂ ਉਹਨਾਂ ਦੇ ਵਿੱਚ ਰਹੇ, ਤੇ ਜਦੋਂ Guru Nanak ਸਾਹਿਬ ਜਾਣ ਲੱਗੇ ਤੇ ਉਹਨਾਂ ਲੋਕਾਂ ਨੇ Guru Nanak ਸਾਹਿਬ ਦੇ ਚਰਨ ਫੜ ਲਏ। ਕਹਿੰਦੇ, ਦਾਤਾ ਨਾ ਜਾਓ। ਸਤਿਗੁਰਾਂ ਨੇ ਆਖਿਆ, ਆਹ ਜਿਹੜਾ ਸਰੀਰ ਆ ਨਾ, ਇਹਦੀ ਆਪਣੀ ਮਰਜ਼ੀ ਕੋਈ ਨਹੀਂ। ਇਹ ਤੇ ਉਸ ਨਿਰੰਕਾਰ ਦੇ ਹੁਕਮ ਦੇ ਵਿੱਚ ਉਹਦਾ ਹੁਕਮ ਹੋਇਆ ਸੀ ਇੱਥੇ ਆਉਣ ਦਾ, ਅਸੀਂ ਆ ਗਏ ਹਾਂ। ਜਿੰਨਾ ਸਮਾਂ ਉਹਨੇ ਹੁਕਮ ਕੀਤਾ, ਓਨਾ ਸਮਾਂ ਇੱਥੇ ਰਹੇ ਆ। ਹੁਣ ਉਹਦਾ ਹੁਕਮ ਅੱਗੇ ਜਾਣ ਦਾ ਵਾ, ਹੁਣ ਅੱਗੇ ਜਾਣਾ। ਇਹਨਾਂ ਲੋਕਾਂ ਨੇ ਆਖਿਆ, ਸੱਚੇ ਪਾਤਸ਼ਾਹ, ਸਾਨੂੰ ਤੁਹਾਡੀ ਲੋੜ ਆ। ਸਤਿਗੁਰਾਂ ਨੇ ਆਖਿਆ, ਅੱਗੇ ਵੀ ਬਹੁਤ ਸਾਰੀਆਂ ਆਤਮਾਵਾਂ ਨੇ ਜਿਨ੍ਹਾਂ ਨੂੰ ਸਾਡੀ ਲੋੜ ਆ। ਉਹਨਾਂ ਆਖਿਆ, ਦਾਤਾ, ਸਾਡਾ ਮਨ ਡਰਦਾ। ਸਾਹਿਬ ਕਹਿੰਦੇ, ਕਿਹੜੀ ਗੱਲੋਂ? ਉਹਨਾਂ ਨੇ ਆਖਿਆ, ਸੱਚੇ ਪਾਤਸ਼ਾਹ, ਅਸੀਂ ਇੰਨੇ ਗਰਕ ਚੁੱਕੇ ਸਾਂ, ਇੰਨੇ ਬੇੜਾ ਗਰਕ ਹੋ ਗਿਆ ਸੀ ਸਾਡਾ, ਸਾਡੀ ਸੋਚ ਇੰਨੀ ਘਟੀਆ ਹੋ ਚੁੱਕੀ ਸੀਗੀ ਵੀ ਬੰਦੇ ਵਿੱਚੋਂ ਬੰਦਾ ਹੀ ਨਜ਼ਰ ਨਹੀਂ ਸੀ ਆਉਂਦਾ, ਸਗੋਂ ਸ਼ਿਕਾਰ ਲੱਭਦੇ ਸਾਂ ਆਪਣਾ। ਕੌਡੇ ਰਾਖਸ਼ ਦੀ ਸੋਚ ਤੇ ਇਹੋ ਸੀ ਨਾ। ਉਹ ਜਦੋਂ ਕੋਈ ਓਪਰਾ ਬੰਦਾ ਵੇਂਹਦਾ ਸੀ ਤੇ ਉਹਨੂੰ ਇਹ ਨਹੀਂ ਸੀ ਦਿਖਦਾ ਵੀ ਇਹ ਵੀ ਰੱਬ ਦਾ ਹੀ ਬੰਦਾ ਵਾ, ਉਹਨੂੰ ਦਿਖਦਾ ਸੀ ਵੀ ਸ਼ਿਕਾਰ ਆ ਗਿਆ। ਇੱਦਾਂ ਹੀ ਆ ਨਾ। ਤੇ ਮੈਂ ਕਹਿੰਦਾ ਵੀ ਉਹ ਤੇ ਸੋਚ ਆ ਕੌਡੇ ਦੀ ਇੱਕ, ਉਹ ਜ਼ਰੂਰੀ ਥੋੜਾ ਵੀ ਮੱਧ ਪ੍ਰਦੇਸ਼ ਦੇ ਜੰਗਲਾਂ 'ਚ ਹੀ ਬੈਠੀ ਸੀ। ਇੱਧਰ ਕੋਈ ਬਿਮਾਰੀ ਦੇ ਨਾਲ ਮਰਦਾ ਹੋਇਆ, ਘਰ ਦੇ ਬੰਦੇ ਜਿਹੜੇ ਆ ਉਹ ਲੈ ਕੇ ਉਹਨੂੰ ਹੌਸਪੀਟਲ ਜਾਂਦੇ ਆ ਤੇ ਚਿੱਟੇ ਕੱਪੜੇ ਪਾ ਕੇ, ਕੰਨਾਂ 'ਚ ਟੂਟੀਆਂ ਲਾ ਕੇ ਬੈਠੇ, MBBS ਕਰਕੇ, MD ਬਣ ਕੇ ਜਿਹੜੇ ਬੈਠੇ ਨੇ ਇੰਨੀਆਂ ਉੱਚੀਆਂ ਪੜ੍ਹਾਈਆਂ ਕਰਕੇ, ਉਹਨਾਂ ਨੂੰ ਇਹ ਨਜ਼ਰ ਨਾ ਆਵੇ ਵੀ ਕੋਈ ਦੁਖਿਆਰਾ ਆਇਆ ਵਾ, ਰੱਬ ਦਾ ਪਿਆਰਾ ਆਇਆ ਵਾ। ਉਹ ਉਸ ਬੰਦੇ ਨੂੰ ਵੇਖ ਕੇ ਕਹਿਣ ਵੀ ਸ਼ਿਕਾਰ ਆ ਗਿਆ, ਤੇ ਸੋਚਣਾ ਪਊਗਾ ਵੀ ਕੌਡੇ ਵਿੱਚ ਤੇ ਇਹਨਾਂ ਵਿੱਚ ਫਰਕ ਰਹਿ ਗਿਆ।
ਉਹ ਵੀ ਮਾਰ ਕੇ ਤਲ ਕੇ ਖਾ ਜਾਂਦਾ ਸੀ। ਇਹ ਮਰੇ ਨੂੰ ਵੈਂਟੀਲੇਟਰ ਤੇ ਰੱਖ ਛੱਡਦੇ ਆ, ਫਰਕ ਕਿੱਥੇ ਰਹਿ ਗਿਆ ਇਹਨਾਂ 'ਚ? ਕਿਸੇ ਦੀ ਧੀ ਦਾ ਘਰ ਉਜੜਦਾ ਹੋਵੇ, ਉਹ ਆਪਣੀ ਧੀ ਨੂੰ ਲੈ ਕੇ ਕੋਰਟ ਕਚਹਿਰੀਆਂ 'ਚ ਜਾ ਰਿਹਾ ਹੋਵੇ ਤੇ ਅੱਗੋਂ ਕਾਲੇ ਕੋਟ ਵਾਲਾ ਵੇਖ ਕੇ ਇਹ ਗੱਲ ਕਵੇ ਵੀ ਸ਼ਿਕਾਰ ਆ ਗਿਆ। ਇੱਦਾਂ ਹੀ ਆ। ਉਹਨੂੰ ਇਹ ਨਾ ਨਜ਼ਰ ਆਵੇ ਵੀ ਇੱਕ ਪਿਓ ਆਪਣੀ ਧੀ ਨੂੰ ਲੈ ਕੇ ਆਇਆ, ਕੋਈ ਮਜਬੂਰੀ ਆ ਤਾਂ ਹੀ ਆਇਆ। ਜੇ ਇਹਨਾਂ ਦੀ ਸੇਵਾ ਉਸ ਅਕਾਲ ਪੁਰਖ ਨੇ ਮੈਨੂੰ ਦੇਣੀ ਆ ਤੇ ਮੈਂ ਇਮਾਨਦਾਰੀ ਦੇ ਨਾਲ ਜੋ ਤੇਰਾ ਹੱਕ ਬਣਦਾ, ਗੱਲ ਅਲੱਗ ਆ। ਸਤਿਗੁਰੂ ਵੀ ਕਹਿੰਦੇ ਆ, ਕਿਸੇ ਦਾ ਹੱਕ ਨਹੀਂ ਮਾਰਨਾ, ਹੱਕ ਪਰਾਇਆ ਨਾਨਕਾ ਉਸ ਸੂਅਰ। ਪਰ ਇਹੀ ਸੋਚ ਨਾ ਰੱਖਣੀ ਵੀ ਇਹ ਕੋਈ ਮਜਬੂਰ ਪਿਤਾ ਜਿਹੜਾ ਆਪਣੀ ਧੀ ਨੂੰ ਲੈ ਕੇ ਆਇਆ, ਇਹ ਨਜ਼ਰ ਨਾ ਆਵੇ, ਇਹ ਨਜ਼ਰ ਆਵੇ ਵੀ ਸ਼ਿਕਾਰ ਆ ਗਿਆ। ਤੇ ਫਿਰ ਸੋਚਣਾ ਪਊਗਾ ਵੀ ਕੌਡੇ ਵਿੱਚ ਤੇ ਇਹਦੇ ਵਿੱਚ ਅੰਤਰ ਰਹਿ ਗਿਆ। ਉਹਨਾਂ ਲੋਕਾਂ ਨੇ ਆਖਿਆ, ਸੱਚੇ ਪਾਤਸ਼ਾਹ, ਸਾਡਾ ਮਨ ਡਰਦਾ ਵਾ। ਸਾਹਿਬ ਕਹਿੰਦੇ, ਕਿਹੜੀ ਗੱਲੋਂ? ਕਹਿੰਦੇ, ਸੱਚੇ ਪਾਤਸ਼ਾਹ, ਜਿਹੜੀ ਦਲਦਲ ਦੇ ਵਿੱਚੋਂ, ਜਿਸ ਨੀਚਤਾ ਭਰੀ ਸੋਚ ਦੇ ਵਿੱਚੋਂ ਸਾਨੂੰ ਬੰਦੇ ਚੋਂ ਬੰਦਾ ਹੀ ਨਜ਼ਰ ਨਹੀਂ ਸੀ ਆਉਂਦਾ, ਸ਼ਿਕਾਰ ਨਜ਼ਰ ਆਉਂਦਾ ਸੀਗਾ। ਤੇ ਅੱਜ ਵੀ ਮੈਂ ਸੋਚਦਾ, ਜਿਹੜਾ ਬਗਾਨੇ ਘਰ ਦੇ ਵੱਲ ਮੰਦੀ ਨਿਗਾਹ ਰੱਖ ਕੇ ਡੇਲੇ ਪਾੜ ਪਾੜ ਕੇ ਮਾਸੂਮ ਬੱਚੀਆਂ ਵੱਲ ਵੀ ਵੇਖੀ ਜਾਂਦਾ ਵਾ, ਉਹ ਉਹਨਾਂ ਚੋਂ ਵੀ ਸ਼ਿਕਾਰ ਲੱਭੀ ਜਾਂਦਾ। ਸੋਚਣਾ ਪਊਗਾ ਵੀ ਕੌਡੇ ਵਿੱਚ ਤੇ ਇਹਦੇ ਵਿੱਚ ਫਰਕ ਹੈਗਾ ਕੋਈ? ਜਿਹੜਾ ਦੂਜੇ ਘਰ ਵਿੱਚ ਗੰਦੀ ਨਿਗਾਹ ਰੱਖਦਾ, ਉਧਰੋਂ ਵੀ ਉਹਨਾਂ ਨੂੰ ਨਜ਼ਰ ਨਹੀਂ ਆ ਰਿਹਾ ਵੀ ਇਹ ਵੀ ਰੱਬ ਦਾ। ਸਤਿਗੁਰੂ ਤੇ ਕਹਿੰਦੇ ਸੀ, ਏ ਨੇਤਰੋ ਮੇਰਿਓ ਹਰ ਤੁਮੈ ਜੋਤ ਧਰੀ, ਹਰ ਬਿਨ ਅਵਰ ਨਾ। ਰੱਬ ਤੋਂ ਬਿਨਾਂ ਨਾ ਵੇਖ, ਇਹ ਸ਼ਿਕਾਰ ਲੱਭਦੀਆਂ ਪਈਆਂ। ਫਿਰ ਸੋਚਣਾ ਪਊਗਾ, ਇਹ ਜਿਹੜੀ ਸੋਚ ਆ ਕਿੰਨੀ ਡੈਮੇਜ ਹੋ ਚੁੱਕੀ ਆ ਸਮਾਜ ਦੀ, ਕਿੰਨੀ ਘਟੀਆ ਹੋ ਗਈ, ਇਹ ਕਿੱਥੇ ਗਰਕ ਹੋ ਗਿਆ। ਉਹਨਾਂ ਨੇ ਆਖਿਆ, ਸੱਚੇ ਪਾਤਸ਼ਾਹ, ਅਸੀਂ ਇੰਨੇ ਘਟੀਆ ਕਿਸਮ ਦੇ ਹੋ ਗਏ ਸਾਂ, ਸਾਨੂੰ ਪਤਾ ਹੀ ਨਹੀਂ ਸੀ ਲੱਗ ਰਿਹਾ ਅਸੀਂ ਕੀ ਕਰੀ ਜਾ ਰਹੇ ਸਾਂ। ਬੰਦਿਆਂ ਨੂੰ ਮਾਰ-ਮਾਰ ਖਾਣ ਲੱਗ ਪਏ। ਸਾਡਾ ਮਨ ਡਰਦਾ, ਤੁਸੀਂ ਇੰਨੀ ਮਿਹਨਤ ਦੇ ਨਾਲ ਜਿਸ ਚਿੱਕੜ ਦਲਦਲ ਦੇ ਵਿੱਚੋਂ ਤੁਸਾਂ ਨੇ ਸਾਨੂੰ ਬਾਹਰ ਕੱਢਿਆ ਵਾ, ਅਸੀਂ ਕਿਤੇ ਫਿਰ ਉਹ 'ਚ ਨਾ ਗਰਕ ਹੋ ਜਾਈਏ। ਅਸੀਂ ਨਾ ਹੋਵਾਂਗੇ, ਸਾਡੇ ਬੱਚੇ ਕਿਤੇ ਉਸ ਰਸਤੇ ਤੇ ਨਾ ਤੁਰ ਪੈਣ ਜਿਹੜੇ ਰਸਤੇ ਤੋਂ ਤੁਸਾਂ ਨੇ ਸਾਨੂੰ ਬਾਹਰ ਕੱਢਿਆ। ਸਾਡਾ ਮਨ ਡਰਦਾ ਵਾ, ਸਾਡੇ ਬੱਚੇ ਕਿਤੇ ਉਸ ਰਸਤੇ ਤੇ ਨਾ ਤੁਰ ਪੈਣ ਜਿਸ ਰਸਤੇ ਚੋਂ ਤੁਸਾਂ ਨੇ ਸਾਨੂੰ ਮੋੜਿਆ ਵਾ। ਇਸ ਕਰਕੇ ਅਸੀਂ ਕਹਿੰਦੇ ਤੁਸੀਂ ਸਾਡੇ ਕੋਲ ਰਹੋ। ਸਤਿਗੁਰਾਂ ਨੇ ਜਾਂਦਿਆਂ ਹੋਇਆਂ ਜਿਹੜੀ ਗੱਲ ਕਹੀ ਨਾ, ਉਹ ਪੱਲੇ ਬੰਨ੍ਹਣ ਵਾਲੀ ਹੈ। ਸਾਹਿਬ ਨੇ ਆਖਿਆ, ਕਹਿਣ ਲੱਗੇ, ਮੇਰਾ ਇੱਕ ਬਚਨ ਮੰਨੋਗੇ? ਉਹਨਾਂ ਆਖਿਆ, ਦਾਤਾ, ਤੁਸੀਂ ਸਾਨੂੰ ਨਵਾਂ ਜੀਵਨ ਦਿੱਤਾ, ਤੁਸੀਂ ਸਾਨੂੰ ਜਿੰਨ ਮਾਣਸ ਤੇ ਦੇਵਤੇ ਬਣਾਇਆ, ਤੁਸੀਂ ਸਾਨੂੰ ਜ਼ਿੰਦਗੀ ਦੀ ਜਾਚ ਸਿਖਾਈ ਆ। ਇੱਕ ਕੀ, ਤੁਹਾਡੇ ਸਾਰੇ ਬਚਨ ਮੰਨਾਂਗੇ, ਤੁਸੀਂ ਹੁਕਮ ਕਰੋ। ਸਤਿਗੁਰਾਂ ਨੇ ਆਖਿਆ, ਨਹੀਂ, ਇੱਕੋ ਹੀ ਗੱਲ ਮੰਨ ਲਿਓ। ਕਿਹੜੀ? ਸਾਹਿਬ ਨੇ ਆਖਿਆ, ਕਹਿਣ ਲੱਗੇ, ਜਿਸ ਜਗ੍ਹਾ ਤੇ ਅਸੀਂ ਰੋਜ਼ਾਨਾ ਇਕੱਠੇ ਹੁੰਦੇ ਸਾਂ, ਆਖੋ ਸਤਨਾਮ ਸ੍ਰੀ, ਜਿਸ ਜਗ੍ਹਾ ਤੇ ਅਸੀਂ ਰੋਜ਼ਾਨਾ ਇਕੱਠੇ ਹੁੰਦੇ ਸਾਂ, ਇੱਥੇ ਇਕੱਠੇ ਹੋਇਓ, ਇੱਥੇ ਇਕੱਠੇ ਹੋਇਓ ਰੋਜ਼ਾਨਾ। ਤੇ ਜਿਨ੍ਹਾਂ ਬਚਨਾਂ ਦੀ ਸਾਂਝ ਅਸੀਂ ਰੋਜ਼ਾਨਾ ਤੁਹਾਡੇ ਨਾਲ ਕਰਦੇ ਸਾਂ, ਉਹਨਾਂ ਬਚਨਾਂ ਨੂੰ ਯਾਦ ਕਰਿਓ, ਸਿਮਰਿਓ, ਜਪਜੀ ਪੜ੍ਹਿਓ, ਬਾਣੀ ਪੜ੍ਹਿਓ। ਤੇ ਮੈਂ ਲਿਖ ਕੇ ਦੇ ਕੇ ਜਾਨਾ ਵਾਂ, ਜਦੋਂ ਤੱਕ ਸੰਗਤ ਦੇ ਨਾਲ ਤੇ ਬਾਣੀ ਦੇ ਨਾਲ ਜੁੜੇ ਰਹੋਗੇ, ਤੁਸੀਂ ਕੀ, ਤੁਹਾਡੀਆਂ ਨਸਲਾਂ ਵੀ ਗਲਤ ਪਾਸੇ ਨਹੀਂ ਜਾਣਗੀਆਂ। ਤੇ ਜਿੱਦਣ ਸੰਗਤ ਦੇ ਨਾਲੋਂ, ਬਾਣੀ ਦੇ ਨਾਲੋਂ ਟੁੱਟ ਗਏ, ਤੁਹਾਨੂੰ ਬਰਬਾਦ ਹੋਣ ਤੋਂ ਕੋਈ ਨਹੀਂ ਜੇ ਬਚਾ ਸਕਦਾ। ਭਾਵੇਂ ਸਰਕਾਰਾਂ ਤੇ ਦੋਸ਼ ਦੇਈ ਜਾਇਓ, ਭਾਵੇਂ ਸਮੇਂ ਤੇ ਦੇਈ ਜਾਇਓ, ਭਾਵੇਂ ਹਾਲਾਤਾਂ ਤੇ ਦੇਈ ਜਾਇਓ, ਜਿਹੜੇ ਬਾਣੀ ਨਾਲ ਜੁੜ ਜਾਂਦੇ ਆ, Guru ਉਹਨਾਂ ਦੀ ਰਖਵਾਲੀ ਆਪ ਕਰਦਾ। Guru ਦੀ ਸੰਗਤ ਤੋਂ ਬਿਨਾਂ ਬਚਾਅ ਨਹੀਂ ਹੈ। ਸਤਿਗੁਰੂ ਰਹਿਮਤ ਕਰਨ।